ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਜੀ ਜਿਹੜੀ ਸਿੱਖ Anglo ਯੁੱਧ ਦੀ ਦੂਸਰੀ ਲੜਾਈ ਹੋਈ, ਫਿਰੋਜ਼ਸ਼ਾਹ ਦੀ ਲੜਾਈ, ਉਹਦੇ ਸਬੰਧ ਦੇ ਵਿੱਚ। ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਪੁਰਾਤਨ ਪੰਜਾਬ ਦੇ ਵਿੱਚ ਜੋ ਘਟਨਾਵਾਂ ਹੋਈਆਂ, ਉਹਦੇ ਸਬੰਧ ਦੇ ਵਿੱਚ ਜਿਹੜੀ ਹੈ ਵੀਡੀਓ ਉਹ ਤੁਹਾਡੇ ਤੱਕ ਪਹੁੰਚ ਸਕਣ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਪੰਜਾਬ ਦੇ ਜਿਹੜੇ ਹਾਲਾਤ ਸੀ ਉਹਦੇ ਵਿੱਚ, ਕਿਉਂਕਿ ਜਿਹੜੇ ਉਸ ਵੇਲੇ ਡੋਗਰੇ ਜਿਹੜੇ ਉੱਚ ਅਹੁਦਿਆਂ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਬੈਠੇ ਹੋਏ ਸਨ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਹੁੰਦਿਆਂ ਹੀ ਵੈਸੇ ਅੰਗਰੇਜ਼ਾਂ ਨਾਲ ਜਿਹੜੀ ਹੈ ਗੰਢ ਤੁੱਪ ਲੁਕਵੇਂ ਰੂਪ ਦੇ ਵਿੱਚ ਕਰਨੀ ਸ਼ੁਰੂ ਕੀਤੀ ਹੋਈ ਸੀ। ਪਰ ਬਾਅਦ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ 10 ਸਾਲ ਦੇ ਅੰਦਰ ਅੰਦਰ ਜਿਹੜੇ ਅੰਗਰੇਜ਼ ਸਨ, ਉਹਨਾਂ ਨੇ ਪੰਜਾਬ ਦੇ ਉੱਪਰ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ ਸੀ। ਉਹਦੇ ਵਿੱਚ ਕਿਉਂਕਿ ਜਿਹੜੇ ਗੱਦਾਰ ਸਨ, ਡੋਗਰੇ ਗੱਦਾਰ, ਇਹ ਪਹਿਲਾਂ ਵੀ ਅੰਗਰੇਜ਼ਾਂ ਨੂੰ ਜਿਹੜੀ ਪੰਜਾਬ ਦੀਆਂ ਖੁਫੀਆ ਰਿਪੋਰਟਾਂ ਕਹਿ ਸਕਦੇ ਹਾਂ ਜਾਂ ਖੁਫੀਆ ਜਿਹੜੀਆਂ ਗੱਲਾਂ ਸੀ ਦਰਬਾਰ ਦੀਆਂ, ਉਹ ਅੰਗਰੇਜ਼ਾਂ ਤੱਕ ਪਹੁੰਚਾਉਂਦੇ ਰਹਿੰਦੇ ਸਨ। ਪੂਰੇ ਭਾਰਤ ਦੇ ਉੱਤੇ ਅੰਗਰੇਜ਼ ਕਬਜ਼ਾ ਕਰ ਚੁੱਕੇ ਸਨ, ਸਿਰਫ ਪੰਜਾਬ ਬਚਿਆ ਸੀ ਔਰ ਇਹਦੇ 'ਚ ਵੀ ਉਹਨਾਂ ਨੇ ਆਪਣੀ ਦਖਲ ਅੰਦਾਜ਼ੀ ਹੈ ਜਿਹੜੀ ਉਹ ਕਾਫੀ ਜ਼ਿਆਦਾ ਵਧਾਈ ਹੋਈ ਸੀ। ਇਸੇ ਤਰ੍ਹਾਂ ਜਿਹੜੇ ਪਹਿਲੀ ਮੁੱਦਕੀ ਦੀ ਜੰਗ ਹੋਈ, ਸਿੱਖ ਤੇ ਜਿਹੜੀਆਂ ਅੰਗਰੇਜ਼ੀ ਸੈਨਾਵਾਂ ਸਨ, ਇੱਕ ਦੂਸਰੇ ਨਾਲ ਪੂਰੀ ਬਹਾਦਰੀ ਦੇ ਨਾਲ ਲੜੀਆਂ। ਰਿਜ਼ਲਟ ਇਹ ਨਿਕਲਿਆ ਕਿ ਸਿੱਖ ਸੈਨਾਵਾਂ ਦੇ ਜਿਹੜੇ ਮੁਖੀ ਸੈਨਾਪਤੀ ਸਨ, ਉਹਨਾਂ ਦੀ ਗੱਦਾਰੀ ਕਰਕੇ ਜਿਹੜੀ ਮੁੱਦਕੀ ਦੀ ਲੜਾਈ ਸੀ, ਉਹਦੇ ਵਿੱਚ ਜਿਹੜੀ ਸਿੱਖ ਫੌਜ ਹੈ ਉਹ ਜਿੱਤ ਪ੍ਰਾਪਤ ਨਹੀਂ ਕਰ ਸਕੀ। ਬੇਸ਼ੱਕ ਅੰਗਰੇਜ਼ ਇਤਿਹਾਸਕਾਰਾਂ ਨੇ ਵੀ ਇੱਥੇ ਇਹ ਜ਼ਰੂਰ ਲਿਖਿਆ ਹੈ ਕਿ ਸਿੱਖ ਜਿਹੜੀ ਫੌਜ ਸੀ ਉਹ ਪੂਰੀ ਬਹਾਦਰੀ ਨਾਲ ਲੜੀ ਹੈ। ਜੇਕਰ ਸਿੱਖ ਫੌਜ ਦੇ ਜਿਹੜੇ ਸੈਨਾਪਤੀ ਸਨ, ਜੇ ਉਹ ਗੱਦਾਰੀ ਨਾ ਕਰਦੇ ਤਾਂ ਲਗਭਗ ਜਿਹੜੀ ਇਹ ਜੰਗ ਸੀ, ਇਹ ਅੰਗਰੇਜ਼ ਫੌਜ ਹਾਰ ਚੁੱਕੀ ਸੀ। ਉਸ ਤੋਂ 3 ਦਿਨ ਬਾਅਦ ਜਿਹੜਾ 21 ਦਸੰਬਰ 1845 ਨੂੰ ਸਿੱਖ ਫੌਜਾਂ ਅਤੇ ਅੰਗਰੇਜ਼ੀ ਫੌਜਾਂ ਦੇ ਵਿਚਕਾਰ ਜਿਹੜੀ ਦੂਸਰੀ ਲੜਾਈ ਹੈ, ਉਹ ਫਿਰੋਜ਼ਸ਼ਾਹ, ਜਿਹਨੂੰ ਫੇਰੂ ਸ਼ਹਿਰ ਵੀ ਕਿਹਾ ਜਾਂਦਾ ਹੈ, ਇਸ ਸਥਾਨ ਦੇ ਉੱਪਰ ਲੜੀ ਗਈ ਹੈ। ਇਹ ਸਥਾਨ ਮੁੱਦਕੀ ਤੋਂ ਲਗਭਗ 10 ਮੀਲ ਦੇ ਜਿਹੜਾ ਫਾਸਲੇ ਦੇ ਉੱਪਰ ਸਥਿਤ ਹੈ। ਅੰਗਰੇਜ਼ ਇਸ ਲੜਾਈ ਲਈ ਪੂਰੀ ਤਰ੍ਹਾਂ ਤਿਆਰ ਸਨ, ਕਿਉਂਕਿ ਉਹ ਸਿੱਖ ਕੌਮ ਜਿਹੜੀ ਫੌਜ ਸੀ ਉਹਦੇ ਹੱਥ ਵੇਖ ਚੁੱਕੇ ਸਨ, ਭਾਵ ਕਿ ਉਹ ਸਿੱਖ ਫੌਜ ਦੀ ਦਲੇਰੀ ਦੇ ਕਰਕੇ ਔਰ ਉਹਨਾਂ ਦੀ ਜਿਹੜੀ ਯੁੱਧ ਕਲਾ ਸੀ ਉਹਦੇ ਤੋਂ ਵੀ ਉਹ ਕਾਫੀ ਪ੍ਰਭਾਵਿਤ ਸਨ। ਉਹਨਾਂ ਨੇ ਵੀ ਫਿਰ ਆਪਣੀ ਜਿਹੜੀ ਬਾਕੀ ਦੀ ਜਿਹੜੀ ਫੌਜ ਸੀ ਉਹ ਫਿਰੋਜ਼ਪੁਰ, ਅੰਬਾਲਾ, ਲੁਧਿਆਣਾ, ਤਾਂ ਉੱਥੋਂ ਸਾਰੀਆਂ ਫੌਜਾਂ ਨੂੰ ਬੁਲਾ ਕੇ ਇੱਥੇ ਫਿਰੋਜ਼ਸ਼ਾਹ ਦੇ ਸਥਾਨ ਦੇ ਉੱਪਰ ਉਹਨਾਂ ਨੇ ਯੁੱਧ ਜਿਹੜਾ ਸੀ ਉਹ ਲੜਨਾ ਸੀ। ਇਸ ਲੜਾਈ ਵਿੱਚ ਅੰਗਰੇਜ਼ਾਂ ਦੇ ਸੈਨਿਕਾਂ ਦੀ ਜਿਹੜੀ ਗਿਣਤੀ ਉਹ ਲਗਭਗ 17,000 ਦੇ ਕਰੀਬ ਇਤਿਹਾਸਕਾਰਾਂ ولوں دسی جاندی ہے۔ ਅੰਗਰੇਜ਼ੀ ਸੈਨਾ ਦੀ ਅਗਵਾਈ جیہڑی سی اوہ ਬੜੇ ਪ੍ਰਸਿੱਧ جیہڑے ਅਤੇ ਤਜਰਬੇਕਾਰ ਸੈਨਾਪਤੀ ਸੀ ਹਿਊ ਗਫ, ਜਾਨ ਲਿਟਲਰ ਅਤੇ ਲਾਰਡ ਹਾਰਡਿੰਗ جیہڑے ਸੀ ਉਹ ਕਰ ਰਹੇ ਸੀ। ਦੂਜੇ ਪਾਸੇ ਸਿੱਖ ਸੈਨਿਕਾਂ ਦੀ ਜਿਹੜੀ ਗਿਣਤੀ ਉਹ 25,000 ਤੋਂ 30,000 ਦੇ ਲਗਭਗ ਦੱਸੀ ਜਾਂਦੀ ਹੈ ਔਰ ਇਹਦੇ ਵਿੱਚ ਸਿੱਖ ਸੈਨਿਕਾਂ ਦੀ ਜਿਹੜੀ ਅਗਵਾਈ ਹੈ ਉਹ ਲਾਲ ਸਿੰਘ ਤੇ ਤੇਜਾ ਸਿੰਘ ਜਿਹੜੇ ਸੈਨਾਪਤੀ ਸੀ ਉਹ ਕਰ ਰਹੇ ਸਨ। ਅੰਗਰੇਜ਼ਾਂ ਨੂੰ ਇਹ ਪੂਰਾ ਯਕੀਨ ਸੀ ਕਿ ਇੱਥੇ ਵੀ ਜਿਹੜੇ ਸਿੱਖ ਸੈਨਾਪਤੀ ਹਨ, ਉਹਨਾਂ ਦੀ ਗੱਦਾਰੀ ਕਰ ਕੇ ਇਹ ਲੜਾਈ ਵੀ ਉਹ ਆਸਾਨੀ ਨਾਲ ਜੇਹੜੀ ਹੈ ਉਹ ਜਿੱਤ ਜਾਣਗੇ। ਪਰ ਸਿੱਖਾਂ ਨੇ ਅੰਗਰੇਜ਼ਾਂ ਦੇ ਜਿਹੜੇ ਇਹ ਅੰਦਾਜ਼ੇ ਸੀ ਉਹ ਇੱਕ ਵਾਰ ਫਿਰ ਇੱਥੇ ਗਲਤ ਸਾਬਤ ਕੀਤੇ, ਕਿਉਂਕਿ ਜਿਹੜੇ ਸਿੱਖ ਫੌਜ ਸੀ ਉਹ ਫਿਰ ਇੱਕ ਵਾਰ ਪੂਰੀ ਬਹਾਦਰੀ ਦੇ ਨਾਲ ਜਿਹੜੀ ਇਹ ਲੜੀ ਹੈ, ਜਿੱਥੇ ਕਿ ਇਤਿਹਾਸ ਦੇ ਵਿੱਚ ਇਹ ਵੀ ਗੱਲ ਲਿਖੀ ਗਈ ਕਿ ਅੰਗਰੇਜ਼ਾਂ ਨੂੰ ਆਪਣਾ ਜਿਹੜਾ ਸਾਮਰਾਜ ਸੀ ਉਹ ਹਿੰਦੁਸਤਾਨ ਦੇ ਅੰਦਰ ਡਾਵਾਂ-ਡੋਲ ਹੁੰਦਾ ਨਜ਼ਰ ਆਇਆ, ਕਿਉਂਕਿ ਇੱਥੇ ਜਿਹੜੀ ਅੰਗਰੇਜ਼ਾਂ ਦੇ ਬੜੇ ਵੱਡੇ ਵੱਡੇ ਜਿਹੜੇ ਸੈਨਾਪਤੀ ਸਨ, ਮੁੱਦਕੀ ਦੀ ਲੜਾਈ ਦੇ ਵਿੱਚ ਔਰ ਇੱਥੇ ਫਿਰੋਜ਼ਸ਼ਾਹ ਦੀ ਲੜਾਈ ਦੇ ਵਿੱਚ ਉਹ ਬਹੁਤ ਸਾਰੇ ਜਿਹੜੇ ਵੱਡੇ ਤਜਰਬੇਕਾਰ ਸੈਨਾਪਤੀ ਸਨ, ਉਹ ਮਾਰੇ ਗਏ ਸਨ। 21 ਦਸੰਬਰ ਦੀ ਰਾਤ ਨੂੰ ਇੱਕ ਅਜਿਹੀ ਸਥਿਤੀ ਵੀ ਆਈ ਕਿ ਜਦੋਂ ਅੰਗਰੇਜ਼ਾਂ ਨੇ ਬਿਨਾਂ ਸ਼ਰਤ ਸਿੱਖ ਫੌਜ ਦੇ ਅੱਗੇ ਜਿਹੜਾ ਹਥਿਆਰ ਜਿਹੜਾ ਸੁੱਟਣ ਦਾ ਫੈਸਲਾ ਉਹ ਕਰ ਲਿਆ ਸੀ, ਉਹਦੇ ਬਾਰੇ ਵਿਚਾਰ ਜਿਹੜੀ ਹੈ ਕਰਨੀ ਸ਼ੁਰੂ ਕਰ ਦਿੱਤੀ ਸੀ, ਪਰ ਕਿਸਮਤ ਕਹਿ ਸਕਦੇ ਹਾਂ ਕਿ ਅੰਗਰੇਜ਼ਾਂ ਦੇ ਨਾਲ ਸੀ। ਠੀਕ ਉਸੇ ਸਮੇਂ ਜਦੋਂ ਅੰਗਰੇਜ਼ੀ ਫੌਜ ਦੇ ਜਿਹੜੇ ਪੈਰ ਸੀ ਉਹ ਹਰ ਮੋਰਚੇ ਦੇ ਉੱਪਰ ਉਖੜਦੇ ਜਾ ਰਹੇ ਸਨ, ਤਾਂ ਲਾਲ ਸਿੰਘ ਅਤੇ ਤੇਜਾ ਸਿੰਘ ਨੇ ਫਿਰ ਜਿਹੜੀ ਸੀ ਉਹ ਗੱਦਾਰੀ ਕੀਤੀ ਅਤੇ ਉਹ ਆਪਣੇ ਸੈਨਿਕਾਂ ਨੂੰ ਨਾਲ ਲੈ ਕੇ ਜਿਹੜੀ ਸੀ ਉਹ ਯੁੱਧ ਭੂਮੀ ਦੇ ਵਿੱਚੋਂ ਫਰਾਰ ਹੋ ਗਏ, ਕਿਉਂਕਿ ਉਹਨਾਂ ਦਾ ਮੇਨ ਮਕਸਦ ਹੀ ਸਿੱਖ ਫੌਜ ਦਾ ਜਿਹੜਾ ਉਹ ਨੁਕਸਾਨ ਕਰਨਾ ਸੀ, ਨਾ ਕਿ ਯੁੱਧ ਨੂੰ ਜਿੱਤਣਾ ਸੀ। ਜਦੋਂ ਨੱਸੇ ਜਾ ਰਹੇ ਅੰਗਰੇਜ਼ਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਜਿਹੜਾ ਸਿੱਖ ਫੌਜ ਹੈ ਉਹ ਮੈਦਾਨ ਛੱਡ ਕੇ ਜਾ ਰਹੀ ਹੈ, ਤਾਂ ਉਹਨਾਂ ਨੇ ਫਿਰ ਉਹ ਦੁਬਾਰਾ ਜੋਸ਼ ਦੇ ਨਾਲ ਜਿਹੜੀ ਅੰਗਰੇਜ਼ੀ ਫੌਜ ਸੀ, ਉਹਨਾਂ ਨੇ ਫਿਰ ਹੱਲੇ ਦੇ ਨਾਲ ਮੈਦਾਨ ਦੇ ਵਿੱਚ ਆ ਕੇ ਆਪਣੀ ਜਿਹੜੀ ਹਾਰ ਸੀ ਉਸ ਨੂੰ ਜਿੱਤ ਦੇ ਵਿੱਚ ਬਦਲ ਲਿਆ, ਕਿਉਂਕਿ ਜਿਹੜੇ ਸੈਨਾਪਤੀ ਸਨ ਉਹ ਆਪਣੇ ਜਿਹੜੇ ਸੈਨਿਕ ਸਨ ਉਹ ਇੱਕ ਵੱਡੀ ਗਿਣਤੀ ਦੇ ਵਿੱਚ ਲੈ ਕੇ ਇਸ ਮੈਦਾਨ ਦੇ ਵਿੱਚੋਂ ਚਲੇ ਗਏ ਸਨ। ਸਿੱਖ ਘੱਟ ਗਿਣਤੀ ਰਹਿ ਜਾਣ ਕਾਰਨ ਅੰਗਰੇਜ਼ ਫੌਜ ਸੀ ਜਿਹੜੀ, ਉਹਨਾਂ ਦੇ ਫਿਰ ਜਿਹੜੇ ਹੌਸਲੇ ਸੀ ਉਹ ਬੁਲੰਦ ਹੋ ਗਏ। ਇਸ ਤਰ੍ਹਾਂ ਜਿੱਤੀ ਹੋਈ ਖਾਲਸਾ ਜਿਹੜੀ ਫੌਜ ਸੈਨਾਪਤੀਆਂ ਦੀ ਗੱਦਾਰੀ ਦੇ ਕਾਰਨ ਇੱਕ ਵਾਰ ਫਿਰ ਇੱਥੇ ਹਾਰ ਗਈ। ਜਨਰਲ ਹੈਵਲੌਕ ਦਾ ਕਹਿਣਾ ਸੀ ਕਿ ਇਸ ਤਰ੍ਹਾਂ ਦੀ ਇੱਕ ਹੋਰ ਲੜਾਈ ਜਿਹੜੀ ਹੈ ਉਹ ਸਾਮਰਾਜ ਨੂੰ ਹਿਲਾ ਕੇ ਰੱਖ ਦੇਵੇਗੀ, ਕਿਉਂਕਿ ਇਹਦੇ ਵਿੱਚ ਜਿਹੜੀ ਮੁੱਦਕੀ ਦੀ ਲੜਾਈ ਹੋਈ ਤੇ ਫਿਰੋਜ਼ਸ਼ਾਹ ਦੀ ਲੜਾਈ ਹੋਈ, ਇਹਦੇ ਵਿੱਚ ਜਿਹੜੀ ਅੰਗਰੇਜ਼ੀ ਸੈਨਾ ਸੀ, ਉਹਦਾ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ। ਪਰ ਜਿਵੇਂ ਪਹਿਲਾਂ ਮੁੱਦਕੀ ਦੀ ਲੜਾਈ ਦੇ ਵਿੱਚ ਸਿੱਖ ਸੈਨਾਪਤੀਆਂ ਦੀ ਗੱਦਾਰੀ ਦੇ ਕਾਰਨ ਉਹ ਜਿਹੜੀ ਜੰਗ ਸੀ, ਉਹ ਜਿੱਤ ਤੋਂ ਹਾਰ ਦੇ ਵਿੱਚ ਬਦਲ ਗਈ, ਇਸੇ ਤਰ੍ਹਾਂ ਹੀ ਇਹ ਫਿਰੋਜ਼ਸ਼ਾਹ ਦੀ ਲੜਾਈ ਵੀ ਸਿੱਖ ਸੈਨਾਪਤੀਆਂ ਜਿਹੜੇ ਸੀ ਲਾਲ ਸਿੰਘ ਤੇ ਤੇਜਾ ਸਿੰਘ, ਉਹਨਾਂ ਦੀ ਵਜ੍ਹਾ ਕਰਕੇ ਇਹ ਫਿਰੋਜ਼ਸ਼ਾਹ ਦੀ ਲੜਾਈ ਵੀ ਸਿੱਖ ਜਿਹੜੀ ਫੌਜ ਸੀ, ਉਹ ਹਾਰ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।